ਉਪਰਾਲਾ ਤਾਂ ਜੀ ਅਸੀਂ ਪਿੰਡੋਂ ਤਾਂ ਸਪੈਸ਼ਲ ਤਾਂ ਅਸੀਂ ਲੰਗਰ ਲਾਉਣ ਹੀ ਆਏ ਸੀਗੇ। ਜਦੋਂ ਇੱਥੇ ਦੇਖਿਆ ਵੀ ਕੂੜਾ ਕਰਕਟ ਜ਼ਿਆਦਾ ਆ, ਡਿਸਪੋਜ਼ਲ ਜ਼ਿਆਦਾ ਆ, ਉਹ ਹੁਣ ਆਪਣੀ ਸੰਦ- ਸੰਗਤ ਨੂੰ ਹੀ ਤਕਲੀਫ ਆਉਂਦੀ ਹੈ, ਹਨਾ। ਇੱਕ ਦੂਜੇ ਦੇ ਛਿੱਟੇ ਪੈਂਦੇ ਆ ਜਾਂ ਕੋਈ ਚਾਹ ਦਾ ਗਲਾਸ ਪਿਆ, ਇੱਕ ਦੂਜੇ ਦੇ ਉਹ ਪੈਰਾਂ ਨਾਲ ਰੋੜ ਰੋੜ ਗਾਹਾਂ ਕਰੀ ਜਾਂਦੇ ਆ, ਉਹਦੇ ਕਰਕੇ ਉਹ ਗੰਦਾ ਲੱਗਦਾ ਆਪਾਂ ਨੂੰ ਦੇਖਣ ਨੂੰ ਵੀ।
ਸਾਡਾ ਮਨ ਸੀਗਾ ਜਿਹੜਾ ਜਿੱਥੇ ਕਿ ਲੋਕ ਕੋਈ ਲੰਗਰ ਲਾਉਂਦਾ, ਕੋਈ ਹੋਰ ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਨਾਲ ਸੇਵਾ ਕਰਦਾ, ਸਾਡਾ ਮਨ ਸੀਗਾ ਕਿ ਜ- ਜਿੱਦਾਂ ਇੱਥੇ ਡਿਸਪੋਜ਼ਲ ਜ਼ਿਆਦਾ ਹੁੰਦੇ ਆ ਲੰਗਰਾਂ ਦੇ ਵਿੱਚ, ਖਾ ਪੀ ਕੇ ਲੋਕ ਸੜਕਾਂ 'ਤੇ ਸਿੱਟ ਜਾਂਦੇ ਆ, ਉਹਦਾ ਕਰਕੇ ਸਾਨੂੰ ਸੀਗਾ ਕਿ ਚਲੋ ਸਫਾਈ ਹੋ ਜੂਗੀ, ਸੇਵਾ ਕਰ ਲਾਂਗੇ।
ਪਿੰਡ ਤੋਂ ਕਿੰਨੇ ਲੰਗਰ ਵੀ ਆ ਤੁਹਾਡਾ ਇੱਥੇ ਜਾਂ ਤੁਸੀਂ ਇਹੀ ਸਫਾਈ ਕਰਨ ਆਏ ਹੋ?
ਨਹੀਂ ਨਹੀਂ, ਲੰਗਰ ਵੀ ਹੈਗਾ ਜੀ।
ਜਿੱਥੇ ਲੋਕ ਆਪਦੇ ਪੈਸੇ ਨਾਲ ਸਫ- ਆ, ਯੋਗਦਾਨ ਪਾਉਂਦੇ ਆ ਲੰਗਰਾਂ 'ਚ, ਆਪਾਂ ਵੀ ਆਪਦੇ ਤਨੋਂ ਮਨੋਂ ਸੇਵਾ ਕਰਕੇ ਜਾਈਏ, ਹੈ ਨਾ ਜੀ। ਸਭ ਤੋਂ ਉੱਤਮ ਸੇਵਾ ਤਨੋਂ ਮਨੋਂ ਕਰ ਕਰਕੇ ਜਾਈਏ। ਹਾਂਜੀ।
ਆਇਆ ਸੋਲਾਂ ਸਤਾਰਾਂ ਕਿਲੋਮੀਟਰ ਹੋ ਗਿਆ ਜੀ।
ਸੋਲਾਂ ਸਤਾਰਾਂ ਕਿਲੋਮੀਟਰ ਤੁਸੀਂ ਸਫਾਈ ਕੀਤੀ ਹੈ ਝਾੜੂਆਂ ਨਾਲ ਨੰਗੇ ਪੈਰੀਂ?
ਹਾਂਜੀ ਹਾਂਜੀ।
ਪੈਰ ਦਿਖਾ ਦਿਓ, ਸਾਰੇ ਵੀਰ ਨੰਗੇ ਪੈਰੀ ਨੇ ਜਿਹੜੇ ਇੱਥੇ ਮੇਲੇ ਦੀ ਤਰ੍ਹਾਂ ਇੰਜੋਏ ਕਰਨ ਆਉਂਦੇ ਨੇ। ਸੋ ਵੀਰ ਜੀ, ਕਈ ਤਾਂ ਇੱਥੇ ਬਾਜੇ ਲੈ ਕੇ ਉਹ ਤੂਤੂ ਜੇ ਵਜਾਉਂਦੇ ਫਿਰਦੇ ਨੇ, ਬਹੁਤ ਹੁੱਲੜਬਾਜ਼ੀਆਂ ਕਰਦੇ ਨੇ, ਉਹਨਾਂ ਨੌਜਵਾਨਾਂ ਨੂੰ ਕੀ ਕਹੇਂਗੇ ਉਹ?
ਸਾਰੇ ਵੀਰਾਂ ਨੂੰ ਇਹ ਚਾਹੀਦਾ ਕਿ ਸਾਹਿਬਜ਼ਾਦਿਆਂ ਦੀ ਜਿੱਡੀ ਵੱਡੀ ਕੁਰਬਾਨੀ ਹੈ ਗੁਰੂ ਸਾਹਿਬ ਦੇ ਪਰਿਵਾਰ ਦੀ, ਐਦੋਂ ਵੱਡੀ ਕੁਰਬਾਨੀ ਨਾ ਤਾਂ ਕੋਈ ਅੱਜ ਤੱਕ ਦੁਨੀਆ ਤੇ ਦੇ ਸਕਿਆ ਤੇ ਨਾ ਹੀ ਦੇਣੀ ਹੈ ਕਿਸੇ ਨੇ। ਜ਼ਿਆਦਾ ਹੁੱਲੜਬਾਜ਼ੀ ਦਾ, ਤਮਾਸ਼ੇ ਦਾ ਸ਼ਿਕਾਰ ਨਾ ਹੋਈਏ। ਪੀਪਣੀਆਂ ਵਜਾਉਂਦੇ ਫਿਰਦੇ ਆ, ਡਿੱਕ ਵਜਾਉਂਦੇ ਫਿਰਦੇ ਆ, ਇੰਨਾ ਜ਼ਿਆਦਾ ਨਹੀਂ ਚਾਹੀਦਾ। ਚਲੋ ਜਿੰਨਾ ਵੀ ਹੋ ਸਕਦਾ ਜੀ ਸੇਵਾ ਸਿਮਰਨ ਕਰਨਾ ਚਾਹੀਦਾ ਕਿ ਆਪਣਾ ਜੀਵਨ ਸਫਲਾ ਹੋ ਸਕੇ।
ਸੰਗਤਾਂ ਤੁਹਾਨੂੰ ਹੋਰ ਵੀ ਇੱਥੇ ਜਿਹੜੇ ਦਰਸ਼ਨ ਕਰਨ ਆਉਂਦੇ ਨੇ ਮਿਲਦੇ ਹੋਣੇ ਨੇ, ਉਹਨਾਂ ਦਾ ਕੀ ਕਹਿਣਾ ਹੈ ਤੁਹਾਡੀ ਸੇਵਾ ਨੂੰ ਦੇਖ ਕੇ?
ਬਹੁਤ ਸ਼ਾਬਾਸ਼ ਦਿੰਦੇ ਆ ਜੀ। ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਮੌਜੂਦ ਹਾਂ, ਜਿੱਥੇ ਸ਼ਹੀਦੀ ਸਮਾਗਮ ਨੇ ਚੱਲ ਰਹੇ ਨੇ। ਬਹੁਤ ਸਾਰੇ ਲੋਕ ਇੱਥੇ ਦੇਸਾਂ ਵਿਦੇਸਾਂ ਚੋਂ ਨਤਮਸਤਕ ਹੋਣ ਆਉਂਦੇ ਨੇ, ਸ਼ਹੀਦਾਂ ਦਾ ਆਸ਼ੀਰਵਾਦ ਲੈਣ ਆਉਂਦੇ ਨੇ, ਪਰ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਮੇਲੇ ਦੀ ਤਰ੍ਹਾਂ ਇੰਜੋਏ ਕਰਨ ਆਉਂਦੇ ਨੇ। ਸੋ ਜਿੱਥੇ ਦੇਖਿਆ ਉੱਥੇ ਕੋਈ ਖਾਧਾ ਤੇ ਉੱਦਾਂ ਹੀ ਜਿਹੜਾ ਕਚਰਾ ਹੈ ਉਹ ਸਿੱਟ ਦਿੰਦੇ ਨੇ। ਪਰ ਇੱਥੇ ਕੁਝ ਨੌਜਵਾਨ ਅਸੀਂ ਦੇਖੇ ਨੇ, ਹੱਥਾਂ ਦੇ ਵਿੱਚ ਝਾੜੂ ਨੇ, ਨੌਜਵਾਨ ਪੀੜ੍ਹੀ ਆ ਜਿਹੜੀ ਸਫਾਈ ਕਰ ਰਹੀ ਆ। ਸੋ ਇਹਨਾਂ ਨਾਲ ਗੱਲ ਕਰਾਂਗੇ, ਇਹਨਾਂ ਦੇ ਮਨ ਦੇ ਵਿੱਚ ਕਿੱਦਾਂ ਵਿਚਾਰ ਆਇਆ ਕਿ ਇੱਥੇ ਇਹ ਉਪਰਾਲਾ ਕਰਨਾ ਚਾਹੀਦਾ। ਬਹੁਤ ਸਾਰੇ ਲੋਕ ਤਾਂ ਇੱਥੇ ਅ, ਖੰਡਿਆਰ ਖੰਡਾ ਕੇ ਚਲੇ ਜਾਂਦੇ ਨੇ, ਗੰਦ ਪਾ ਕੇ ਚਲੇ ਜਾਂਦੇ ਨੇ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਨਾਮ ਹੈ ਜੀ?
ਜੀ ਕੀ ਫਤਿਹ। ਜਸਪ੍ਰੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਪਿੰਡ ਪੂਲੀ ਹੈ ਜੀ, ਜ਼ਿਲ੍ਹਾ ਬਠਿੰਡਾ ਜੀ।
ਅੱਛਾ, ਜ਼ਿਲ੍ਹਾ ਬਠਿੰਡੇ ਤੋਂ ਆਏ ਹੋ। ਵੀਰ ਜੀ, ਜੇ ਦੇਖਿਆ ਜਾਵੇ ਬਹੁਤ ਸਾਰੇ ਲੋਕ ਤਾਂ ਇੱਥੇ ਆਉਂਦੇ ਨੇ, ਮੇਲੇ ਦੀ ਤਰ੍ਹਾਂ ਇੰਜੋਏ ਕਰਦੇ ਨੇ ਤੇ ਬਹੁਤ ਚੀਜ਼ਾਂ ਖਰੀਦਦੇ ਨੇ ਜਾਂ ਕੁਝ ਲੈ ਲਿਆ ਜਾਂ ਖਾ ਲਿਆ, ਕਿਤੇ ਸਿੱਟਤਾ ਕਚਰਾ, ਉੱਦਾਂ ਹੀ ਸਫਾਈ ਦਾ ਕੋਈ ਧਿਆਨ ਨਹੀਂ ਰੱਖਦੇ। ਪਰ ਤੁਸੀਂ ਵੀ ਉਹੀ ਨੌਜਵਾਨ ਹੋ, ਉੱਦਾਂ ਦਾ ਹੀ ਤੁਹਾਡੇ ਮਨ 'ਚ ਵੀ ਭਾਵਨਾ ਹੋਣਗੀਆਂ। ਤੁਹਾਡਾ ਧਿਆਨ ਇੱਧਰ ਕਿਵੇਂ ਆਇਆ, ਕਿੱਦਾਂ ਤੁਹਾਡਾ ਮਨ ਬਣਿਆ ਕਿ ਇਹ ਕੰਮ ਕਰਨਾ ਚਾਹੀਦਾ?
ਦੇਖੋ ਜੀ, ਜਿਹੜਾ ਇਹ ਸਥਾਨ ਹੈ, ਇੱਥੇ ਦੁਨੀਆ ਭਰ ਦੇ ਲੋਕ ਇੱਥੇ ਦਰਸ਼ਨ ਕਰਨ ਲਈ ਆਉਂਦੇ ਆ, ਦੁਨੀਆ ਭਰ ਚੋਂ ਸੰਗਤਾਂ ਆਉਂਦੀਆਂ ਜੀ। ਸਾਡਾ ਮਨ ਸੀਗਾ ਜਿਹੜਾ ਜਿੱਥੇ ਕਿ ਲੋਕ ਕੋਈ ਲੰਗਰ ਲਾਉਂਦਾ, ਕੋਈ ਹੋਰ ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਨਾਲ ਸੇਵਾ ਕਰਦਾ, ਸਾਡਾ ਮਨ ਸੀਗਾ ਕਿ ਜ- ਜਿੱਦਾਂ ਇੱਥੇ ਡਿਸਪੋਜ਼ਲ ਜ਼ਿਆਦਾ ਹੁੰਦੇ ਆ ਲੰਗਰਾਂ ਦੇ ਵਿੱਚ, ਖਾ ਪੀ ਕੇ ਲੋਕ ਸੜਕਾਂ 'ਤੇ ਸਿੱਟ ਜਾਂਦੇ ਆ, ਉਹਦਾ ਕਰਕੇ ਸਾਨੂੰ ਸੀਗਾ ਕਿ ਚਲੋ ਸਫਾਈ ਹੋ ਜੂਗੀ, ਸੇਵਾ ਕਰ ਲਾਂਗੇ। ਬਾਕੀ ਇੱਥੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਐਡੀ ਵੱਡੀ ਕੁਰਬਾਨੀ ਆ, ਉਹਦੇ ਲਈ ਅਸੀਂ ਪਰਮਾਤਮਾ ਨੇ ਕਿਰਪਾ ਕੀਤੀ ਕਿ ਚਲੋ ਥੋੜ੍ਹਾ ਬਹੁਤ ਜਿੰਨਾ ਕੁ ਯੋਗਦਾਨ ਸਾਡੇ ਤੋਂ ਪੈਂਦਾ ਅਸੀਂ ਪਾ ਸਕੀਏ।
ਪਿੰਡ ਤੋਂ ਕਿੰਨੇ ਲੰਗਰ ਵੀ ਆ ਤੁਹਾਡਾ ਇੱਥੇ ਜਾਂ ਤੁਸੀਂ ਇਹੀ ਸਫਾਈ ਕਰਨ ਆਏ ਹੋ?
ਨਹੀਂ ਨਹੀਂ, ਲੰਗਰ ਵੀ ਹੈਗਾ ਜੀ। ਹਾਂਜੀ,
ਲੰਗਰ 'ਚ ਵੀ ਸੇਵਾ ਕਰਦੇ ਹੋ ਤੇ ਇਹ ਵੀ ਸੇਵਾ ਨਿਭਾ ਰਹੇ ਹੋ?
ਹਾਂਜੀ ਹਾਂਜੀ।
ਕਿੰਨਾ ਕੁ ਦਾਇਰਾ ਹੈ ਜਿਹੜਾ ਤੁਸੀਂ ਇਹ ਕਵਰ ਕਰ ਦਿੰਦੇ ਹੋ?
ਆਇਆ ਸੋਲਾਂ ਸਤਾਰਾਂ ਕਿਲੋਮੀਟਰ ਹੋ ਗਿਆ ਜੀ।
ਸੋਲਾਂ ਸਤਾਰਾਂ ਕਿਲੋਮੀਟਰ ਤੁਸੀਂ ਸਫਾਈ ਕੀਤੀ ਹੈ ਝਾੜੂਆਂ ਨਾਲ ਨੰਗੇ ਪੈਰੀਂ?
ਹਾਂਜੀ ਹਾਂਜੀ।
ਪੈਰ ਦਿਖਾ ਦਿਓ, ਸਾਰੇ ਵੀਰ ਨੰਗੇ ਪੈਰੀ ਨੇ। ਸੋ ਇਹ ਉਪਰਾਲਾ ਕਰ ਰਹੇ ਨੇ। ਬਹੁਤ ਸਾਰੇ ਅਜਿਹੇ ਨੌਜਵਾਨ ਵੀ ਨੇ ਜਿਹੜੇ ਇੱਥੇ ਮੇਲੇ ਦੀ ਤਰ੍ਹਾਂ ਇੰਜੋਏ ਕਰਨ ਆਉਂਦੇ ਨੇ। ਸੋ ਵੀਰ ਜੀ, ਕਈ ਤਾਂ ਇੱਥੇ ਬਾਜੇ ਲੈ ਕੇ ਉਹ ਤੂਤੂ ਜੇ ਵਜਾਉਂਦੇ ਫਿਰਦੇ ਨੇ, ਬਹੁਤ ਹੁੱਲੜਬਾਜ਼ੀਆਂ ਕਰਦੇ ਨੇ, ਉਹਨਾਂ ਨੌਜਵਾਨਾਂ ਨੂੰ ਕੀ ਕਹੇਂਗੇ ਉਹ? ਤੇ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਤੁਸੀਂ।
ਦੇਖੋ ਜੀ, ਆਪਾਂ ਕਿਸੇ ਦੀ ਮੱਤ ਨੂੰ ਬਦਲ ਇੰਨੀ ਜਲਦੀ ਤਾਂ ਬਦਲ ਨਹੀਂ ਸਕਦੇ, ਪਰ ਇੱਕ ਬੇਨਤੀ ਕਰ ਸਕਦੇ ਹਾਂ ਕਿ ਸਾਰੇ ਵੀਰਾਂ ਨੂੰ ਇਹ ਚਾਹੀਦਾ ਕਿ ਸਾਹਿਬਜ਼ਾਦਿਆਂ ਦੀ ਜਿੱਡੀ ਵੱਡੀ ਕੁਰਬਾਨੀ ਹੈ ਗੁਰੂ ਸਾਹਿਬ ਦੇ ਪਰਿਵਾਰ ਦੀ, ਐਦੋਂ ਵੱਡੀ ਕੁਰਬਾਨੀ ਨਾ ਤਾਂ ਕੋਈ ਅੱਜ ਤੱਕ ਦੁਨੀਆ ਤੇ ਦੇ ਸਕਿਆ ਤੇ ਨਾ ਹੀ ਦੇਣੀ ਹੈ ਕਿਸੇ ਨੇ। ਆਪਾਂ ਚਲੋ ਜੇਕਰ ਜ਼ਿਆਦਾ ਨਹੀਂ ਕਰ ਸਕਦੇ, ਜਿੰਨਾ ਕੁ ਹੋ ਸਕਦਾ ਆਪਾਂ ਮਾਣ ਮਰਜ਼ਾਦਾ ਨੂੰ ਕਾਇਮ ਰੱਖਦੇ ਹੋਏ ਸੇਵਾ ਕਰੀਏ, ਵੱਧ ਤੋਂ ਵੱਧ ਭਜਨ ਬੰਦਗੀ ਕਰੀਏ ਕਿ ਕੋਈ ਪਰਮਾਤਮਾ ਆਪਾਂ ਨੂੰ ਸਹਾਈ ਹੋ ਸਕੇ। ਜ਼ਿਆਦਾ ਹੁੱਲੜਬਾਜ਼ੀ ਦਾ ਤਮਾਸ਼ੇ ਦਾ ਸ਼ਿਕਾਰ ਨਾ ਹੋਈਏ। ਪੀਪਣੀਆਂ ਵਜਾਉਂਦੇ ਫਿਰਦੇ ਆ, ਡਿੱਕ ਵਜਾਉਂਦੇ ਫਿਰਦੇ ਆ, ਇੰਨਾ ਜ਼ਿਆਦਾ ਨਹੀਂ ਚਾਹੀਦਾ। ਚਲੋ ਜਿੰਨਾ ਵੀ ਹੋ ਸਕਦਾ ਜੀ ਸੇਵਾ ਸਿਮਰਨ ਕਰਨਾ ਚਾਹੀਦਾ ਕਿ ਆਪਣਾ ਜੀਵਨ ਸਫਲਾ ਹੋ ਸਕੇ। ਸੇਵਾ ਕਰੋ, ਵੱਧ ਤੋਂ ਵੱਧ ਸਫਾਈ ਕਰੋ। ਜਿੰਨੇ ਵੀ ਲੰਗਰਾਂ ਵਾਲੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੀ ਸੇਵਾ ਦਾ ਸਾਰੇ ਜ਼ਿਆਦਾ ਤੋਂ ਜ਼ਿਆਦਾ ਖਿਆਲ ਰੱਖੋ ਜੀ।
ਜੀ ਜੀ ਵੀਰ ਜੀ, ਜਿੱਦਾਂ ਤੁਸੀਂ ਸਫਾਈ ਕਰ ਰਹੇ ਹੋ, ਕਚਰਾ ਇਕੱਠਾ ਹੁੰਦਾ ਉਹਨੂੰ ਸਾਈਡ ਤੇ ਇੱਕ ਜਗ੍ਹਾ ਇਕੱਠਾ ਕਰ ਦਿੰਦੇ ਹੋ ਜਾਂ ਕੋਈ ਇਦਾਂ ਦਾ ਵੀ ਨਾਲ ਹੈਗਾ ਇਹ ਸਾਧਨ ਕਿ ਉਹਨੂੰ ਚੱਕ ਕੇ ਕਿਤੇ ਵਿੱਚ ਪਾਇਆ ਜਾਵੇ, ਇਦਾਂ ਵੀ ਕੁਝ ਕਰਦੇ ਹੋ?
ਨਹੀਂ, ਨਾਲ ਗੱਟੇ ਲੈ ਲੈਂਦੇ, ਜਿਹੜਾ ਕੋਈ ਪਾਸੇ ਆਸੇ ਗੰਦਗੀ ਹੁੰਦੀ ਉਹਨੂੰ ਚੱਕ ਕੇ ਪਾਸੇ ਸਾਈਡ ਤੇ ਸੱਟ ਦਿੰਦੇ ਆ। ਜਾਂ ਉਹ ਜਿਵੇਂ ਕਮੇਟੀ ਵਾਲੇ ਵੀ ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਉਹ ਵੀ ਸੇਵਾ ਬਹੁਤ ਵਧੀਆ ਕਰ ਰਹੇ ਆ, ਉਹਨਾਂ ਦੀਆਂ ਗੱਡੀਆਂ ਆਉਂਦੀਆਂ ਜਾਂ ਫਿਰ ਉਹਦੇ ਵਿੱਚ ਪਾ ਦਈਦਾ ਜੀ ਕੂੜਾ। ਹਾਂਜੀ।
ਤੇ ਲੰਗਰ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ? ਕਈ ਵਾਰ ਲੰਗਰਾਂ 'ਚ ਹੁੰਦਾ ਕਿ ਸੇਵਾਦਾਰ ਘੱਟ ਨੇ, ਵਰਤਾਉਣ ਵਾਲੇ ਘੱਟ ਨੇ, ਉੱਥੇ ਤਾਂ ਨਹੀਂ ਕੋਈ ਦਿੱਕਤ ਆ ਰਹੀ?
ਨਹੀਂ ਨਹੀਂ, ਕਿਸੇ ਤਰ੍ਹਾਂ ਦੀ ਕੋਈ ਬਹੁਤ ਦਿੱਕਤ ਨਹੀਂ ਆ ਰਹੀ ਜੀ। ਲੋਕ ਜਿੰਨੀ ਵੀ ਦੁਨੀਆ ਭਰ ਦੀ ਸੰਗਤ ਆ, ਪੂਰਾ ਜ਼ੋਰ ਲਾ ਕੇ ਤਨੋਂ ਮਨੋਂ ਸੇਵਾ ਕਰ ਰਹੇ ਆ।
ਜੀ ਜੀ, ਹੋਰ ਵੀ ਵੀਰ ਨੇ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਪ੍ਰਭਦੀਪ ਸਿੰਘ ਜੀ।
ਪ੍ਰਭਦੀਪ ਸਿੰਘ ਜੀ, ਕਿਸ ਤਰ੍ਹਾਂ ਮਨ ਚ ਉਪਰਾਲਾ ਆਇਆ? ਵੀਰ ਨੇ ਦੱਸਿਆ ਕਿ ਗੁਰੂ ਮਹਾਰਾਜ ਦਾ ਓਟ ਆਸਰਾ ਹੈ ਤਾਂ ਹੀ ਇਹ ਸੇਵਾ ਕਰ ਰਹੇ ਹਾਂ, ਤੁਮ ਕਿਸ ਤਰ੍ਹਾਂ ਮਨ ਚ ਕਿਸ ਤਰ੍ਹਾਂ ਆਇਆ? ਨੌਜਵਾਨ ਹੋ ਤੁਸੀਂ, ਬਹੁਤ ਸਾਰੇ ਨੌਜਵਾਨ ਤਾਂ ਟਰੈਕਟਰਾਂ ਤੇ ਡੈਕ ਲਗਾ ਕੇ ਹੁੱਲੜਬਾਜ਼ੀਆਂ ਕਰਦੇ ਦਿਖਾਈ ਦਿੰਦੇ ਨੇ, ਪੀਪਣੀਆਂ ਵਜਾਉਂਦੇ ਦਿਖਾਈ ਦਿੰਦੇ ਨੇ, ਤੁਹਾਡੇ ਮਨ 'ਚ ਇਹ ਉਪਰਾਲਾ ਕਿੱਦਾਂ?
ਉਪਰਾਲਾ ਤਾਂ ਜੀ ਅਸੀਂ ਪਿੰਡੋਂ ਤਾਂ ਸਪੈਸ਼ਲ ਤਾਂ ਅਸੀਂ ਲੰਗਰ ਲਾਉਣ ਹੀ ਆਏ ਸੀਗੇ। ਜਦੋਂ ਇੱਥੇ ਦੇਖਿਆ ਵੀ ਕੂੜਾ ਕਰਕਟ ਜ਼ਿਆਦੇ ਆ, ਡਿਸਪੋਜ਼ਲ ਜ਼ਿਆਦੇ ਆ, ਉਹ ਹੁਣ ਆਪਣੀ ਸੰਦ ਸੰਗਤ ਨੂੰ ਹੀ ਤਕਲੀਫ ਆਉਂਦੀ ਹੈ ਹਨਾ। ਇੱਕ ਦੂਜੇ ਦੇ ਛਿੱਟੇ ਪੈਂਦੇ ਆ ਜਾਂ ਕੋਈ ਚਾਹ ਦਾ ਗਲਾਸ ਪਿਆ, ਇੱਕ ਦੂਜੇ ਦੇ ਉਹ ਪੈਰਾਂ ਨਾਲ ਰੋੜ ਰੋੜ ਗਾਹਾਂ ਕਰੀ ਜਾਂਦੇ ਆ, ਉਹਦੇ ਕਰਕੇ ਉਹ ਗੰਦਾ ਲੱਗਦਾ ਆਪਾਂ ਨੂੰ ਦੇਖਣ ਨੂੰ ਵੀ। ਉਹ ਫਿਰ ਸਾਡੇ ਮਨ 'ਚ ਉਪਰਾਲਾ ਆਇਆ ਵੀ ਆਪਾਂ ਇਹ ਕਿਉਂ ਨਾ ਆਪਾਂ ਸਫਾਈ ਕਰੀਏ, ਜਿੱਥੇ ਲੋਕ ਆਪਦੇ ਪੈਸੇ ਨਾਲ ਸਫ- ਯੋਗਦਾਨ ਪਾਉਂਦੇ ਆ ਲੰਗਰਾਂ 'ਚ, ਆਪਾਂ ਵੀ ਆਪਦੇ ਤਨੋਂ ਮਨੋਂ ਸੇਵਾ ਕਰਕੇ ਜਾਈਏ ਹਨਾ ਜੀ। ਸਭ ਤੋਂ ਉੱਤਮ ਸੇਵਾ ਤਨੋਂ ਮਨੋਂ ਕਰ ਕਰਕੇ ਜਾਈਏ। ਹਾਂਜੀ ਹਾਂਜੀ।
ਤੇ ਜਿਹੜੇ ਲੋਕ ਡਿਸਪੋਜ਼ਲ ਦਾ ਇਸਤੇਮਾਲ ਕਰਦੇ ਨੇ ਉਹਨਾਂ ਨੂੰ ਕੀ ਕਹੇਂਗੇ? ਉਹ ਇਦਾਂ ਸਿੱਟਣ ਨਾਲੋਂ ਉਹ ਵੀ ਕੋਈ ਡਸਟਬਿਨ ਵਗੈਰਾ ਦਾ ਇਸਤੇਮਾਲ ਕਰਨਾ ਚਾਹੀਦਾ।
ਹਾਂਜੀ, ਡਸਟਬਿਨ ਤਾਂ ਹੁੰਦਾ ਹੀ ਆ ਉਹਨਾਂ ਕੋਲੇ, ਪਰ ਆਪਣੇ ਸੰਗਤ ਨੂੰ ਅਸੀਂ ਬੇਨਤੀ ਕਰਦੇ ਆ ਵੀ ਜ਼ਰੂਰ ਉਹ ਡਸਟਬਿਨ 'ਚ ਹੀ ਡਿਸਪੋਜ਼ਲ ਪਾਉਣ। ਹਾਂਜੀ।
ਤੇ ਸੰਗਤਾਂ ਤੁਹਾਨੂੰ ਹੋਰ ਵੀ ਇੱਥੇ ਜਿਹੜੇ ਦਰਸ਼ਨ ਕਰਨ ਆਉਂਦੇ ਨੇ, ਮਿਲਦੇ ਹੋਣੇ ਨੇ, ਉਹਨਾਂ ਦਾ ਕੀ ਕਹਿਣਾ ਹੈ ਤੁਹਾਡੀ ਸੇਵਾ ਨੂੰ ਦੇਖ ਕੇ?
ਬਹੁਤ ਸ਼ਾਬਾਸ਼ ਦਿੰਦੇ ਆ ਜੀ। ਹਾਂਜੀ ਹਾਂਜੀ।
ਜੀ, ਤੁਸੀਂ ਦੇਖ ਰਹੇ ਹੋ ਸਾਰੇ ਨੌਜਵਾਨ ਨੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਅਜੇਦੀਪ ਸਿੰਘ ਜੀ।
ਅਜੇਦੀਪ ਸਿੰਘ ਜੀ, ਕਿੰਨਵੀਂ ਕਲਾਸ ਚ ਪੜ੍ਹਦੇ ਹੋ?
ਪਲੱਸ ਵਨ ਚ ਆ ਜੀ।
ਪਲੱਸ ਵਨ ਚ। ਤੁਹਾਡਾ ਨਹੀਂ ਦਿਲ ਕਰਦਾ ਇੱਥੇ ਜਿੱਦਾਂ ਲੋਕ ਮੇਲਾ ਦੇਖਣ ਆਏ ਨੇ, ਇੱਥੇ ਫਿਰਦੇ ਨੇ ਘੁੰਮਦੇ, ਤੁਹਾਡਾ ਨਹੀਂ ਦਿਲ ਕਰਦਾ ਕਿ ਉੱਦਾਂ ਘੁੰਮਾਂ? ਤੁਸੀਂ ਕਮਰ ਕਸੇ ਬੰਨ੍ਹ ਕੇ ਸੇਵਾ 'ਚ ਲੱਗੇ ਪਏ ਹੋ।
ਨਹੀਂ ਜੀ, ਸਾਡਾ ਮਨ ਸਫਾਈ ਕਰਨ ਨੂੰ ਕਰਦਾ ਜੀ, ਵੀ ਵਧੀਆ ਸਫਾਈ ਕਰੀਏ।
ਹੂੰ ਹੂੰ
ਅਤੇ ਦੇਖੋ ਜੀ, ਇੱਥੇ ਨੰਗੇ ਪੈਰੀ ਫਿਰਦੇ ਆ ਅਤੇ ਇੱਥੇ ਕੌਲੀਆਂ ਕੱਪ ਲਿਬੜੇ ਹੋਏ ਆ, ਉਹੀ ਪੈਰ ਲੈ ਕੇ ਦਰਬਾਰ ਸਾਹਿਬ 'ਚ ਜਾਂਦੇ ਆ, ਤਾਂ ਉਹ ਫਿਰ ਗਲਤੀ ਹੈ ਜੀ ਉਹ।
ਹੂੰ ਜੀ।
ਹਾਂਜੀ।
ਸੋ ਤੁਸੀਂ ਦੇਖ ਰਹੇ ਹੋ ਹੋਰ ਵੀ ਛੋਟੇ ਛੋਟੇ ਨੌਜਵਾਨ ਨੇ। ਹਾਂਜੀ, ਆਪਣਾ ਕੀ ਨਾਮ ਆ?
ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ ਜੀ, ਕਿੰਨਵੀਂ ਕਲਾਸ ਚ ਪੜ੍ਹਦੇ ਹੋ?
ਨੌਵੀਂ ਕਲਾਸ 'ਚ ਜੀ।
ਨੌਵੀਂ ਕਲਾਸ ਚ।
ਹਾਂਜੀ।
ਖਿਡੌਣੇ ਖਰੀਦਣ ਨੂੰ ਦਿਲ ਨਹੀਂ ਕੀਤਾ ਦੁਕਾਨਾਂ ਤੋਂ? ਬਹੁਤ ਬੱਚੇ ਨੇ ਤੁਹਾਡੇ ਵਰਗੇ ਤਾਂ ਦੁਕਾਨਾਂ ਤੇ ਖੜੇ ਖਿਡੌਣੇ ਖਰੀਦ ਰਹੇ ਨੇ, ਸ਼ਾਪਿੰਗਾਂ ਕਰ ਰਹੇ ਨੇ, ਤੁਹਾਡਾ ਦਿਲ ਨਹੀਂ ਕੀਤਾ?
ਨਹੀਂ ਨਹੀਂ ਜੀ, ਸਾਡਾ ਇਸ ਪੱਖੋਂ ਪਹਿਲੇ ਦਿਨੋਂ ਹੈ ਨਹੀਂ ਜੀ ਕੁਛ।
ਹੂੰ
ਦਿਲੋਂ ਪਹਿਲਾਂ ਘਰੋਂ ਹੋਏ ਜਿਹੇ ਆ ਜੀ, ਬਾਕੀ ਇੱਥੋਂ ਇਹ ਜਿਹਾ ਪਰਵਰਿਸ਼ ਮਿਲੀ ਹੈ, ਤਾਂ ਕਰਕੇ ਸਾਡਾ ਮਨ ਕਰਦਾ ਲੋਕਾਂ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ।
ਹੂੰ
ਜਿਸ ਤਰ੍ਹਾਂ ਆਪਾਂ ਹੈਗੇ ਹਾਂ, ਉਸ ਤਰ੍ਹਾਂ ਲੋਕਾਂ ਦੀ ਵੱਧ ਤੋਂ ਵੱਧ ਕੀਤੀ ਜਾਵੇ ਸੇਵਾ ਜੀ।
ਹੂੰ ਜੀ ਜੀ। ਸੋ ਸਾਰੇ ਵੀਰ ਨੇ ਇਹ ਬਠਿੰਡੇ ਸਾਈਡ ਤੋਂ ਆਏ ਨੇ, ਸੇਵਾ ਕਰ ਰਹੇ ਨੇ। ਸੋ ਅਜਿਹੇ ਉਪਰਾਲੇ ਸੰਗਤਾਂ ਨੂੰ ਕਰਨੇ ਚਾਹੀਦੇ ਨੇ ਜਿਹੜੇ ਕਿ ਸਾਡੇ ਸਮਾਜ ਨੂੰ ਸੇਧ ਦੇ ਸਕਣ। ਸੋ ਜਿਹੜੇ ਇੱਥੇ ਨੌਜਵਾਨ ਆ ਕੇ ਹੁੱਲੜਬਾਜ਼ੀ ਕਰਦੇ ਨੇ ਜਾਂ ਦੁਕਾਨਾਂ ਤੇ ਫਿਰਦੇ ਨੇ, ਉਹਨਾਂ ਨੂੰ ਅਜਿਹੇ ਨੌਜਵਾਨਾਂ ਤੋਂ ਸੇਧ ਜ਼ਰੂਰ ਲੈਣੀ ਚਾਹੀਦੀ ਹੈ। ਅਸੀਂ ਅਜਿਹੀਆਂ ਸ਼ਖਸੀਅਤਾਂ ਨੂੰ ਤੁਹਾਨੂੰ ਮਿਲਾਉਂਦੇ ਰਹਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫਤਿਹਗੜ੍ਹ ਸਾਹਿਬ।